ਅੱਖ ਵੱਖ ਪਿੰਡਾਂ ਤੋਂ ਪਹੁੰਚੇ ਹੋਏ ਜਜਾਲੂ ਯੋਧਿਓ ਗੱਜ ਬਚ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਭਾਈ ਜਿਆਦਮ ਸਿੰਘ ਵਰਕਿਆਂ ਦਾ ਸਮੂਹੀ ਟੀਮ ਦਾ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਲੰਬੇ ਸਮੇਂ ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਦੀ ਸੋਚ ਉਹਨਾਂ ਦੀ ਵਿਚਾਰਧਾਰਾ ਨਾਲ ਜੁੜੇ ਖੜੇ ਹੋ ਲੰਬੇ ਸਮੇਂ ਤੋਂ ਜੁੜੇ ਆ ਮੈਂ ਲੰਬੀ ਹਲਕੇ ਦੇ ਪਿੰਡਾਂ 'ਚ ਗਿਆ 72 ਪਿੰਡਾਂ ਲੰਬੀ ਹਲਕੇ ਦੇ ਮੈਨੂੰ ਲੱਗਿਆ ਵੀ ਇੱਧਰ ਤਾਂ ਕੋਈ ਬੰਦਾ ਨਹੀਂ ਹੋਣਾ ਪਰ ਕਮਾਲ ਦੀ ਗੱਲ ਦੇਖੋ ਕਿ ਹਰ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਇੱਕ ਆ ਕਿਸੇ ਦੋ ਆ ਕਿਸੇ ਚਾਰ ਆ ਕਿਤੇ 10-10 ਬੰਦੇ ਵੀ ਬੈਠੇ ਆ ਜਿਹੜੇ ਮੈਨੂੰ ਮਿਲਦੇ ਰਹੇ ਕਿ ਅਸੀਂ ਮਾਨ ਸਾਹਿਬ ਨਾਲ ਮੁੱਢੋਂ ਖੜੇ ਆ ਹਾਲੇ ਵੀ ਬੰਦੇ ਜਿਉਂਦੇ ਤਿਉਂ ਉਸੇ ਸਟੈਂਡ ਤੇ ਖੜੇ ਆ ਜਿਸ ਤਰ੍ਹਾਂ ਇੱਕੋ ਸਟੈਂਡ ਮਾਨ ਸਾਹਿਬ ਨੇ ਆਪਣੇ ਪੂਰੇ ਸਿਆਸੀ ਕੈਰੀਅਰ ਦੌਰਾਨ ਰੱਖਿਆ ਨਹੀਂ ਤਾਂ ਆਪਾਂ ਅੱਜ ਕੱਲ ਦੇਖਦੇ ਆ ਕਿ ਤੜਕੇ ਚਾਹ ਕਿਸੇ ਪਾਰਟੀ ਨਾਲ ਹੋਰ ਪੀਂਦੇ ਆ ਤੇ ਆਥਰੇ ਰੋਟੀ ਕਿਸੇ ਪਾਰਟੀ ਕੋਲ ਹੋਰ ਜਾ ਕੇ ਖਾਂਦੇ ਆ ਬਹੁਤ ਜਿਆਦਾ ਦੀਨ ਤੇ ਮਾਨ ਆ ਜਿਹੜਾ ਹੋ ਖਤਮ ਹੋ ਚੁੱਕਿਆ ਹਨ ਮਾਨ ਸਾਹਿਬ ਨੇ ਲਗਾਤਾਰ ਸੰਘਰਸ਼ ਕੀਤਾ ਸਾਰੇ ਆਪਾਂ ਉਹਨਾਂ ਦੇ ਜੀਵਨ ਬਾਰੇ ਜਾਣਦੇ ਆ ਸੰਘਰਸ਼ ਬਾਰੇ ਜਾਣਦੇ ਆ ਸੋ ਇਸ ਵਾਰ ਬਹੁਤ ਵਧੀਆ ਮੌਕਾ ਮਿਲਿਆ ਕਿਉਂਕਿ ਇਸ ਵਾਰ ਪੂਰੇ ਪੰਜਾਬ ਦੇ ਅੰਦਰ ਦੁਬਾਰਾ ਫੇਰ 99 ਤੋਂ ਬਾਅਦ ਉਹੀ ਹਨੇਰੀ ਚੱਲੀ ਆ ਜਿਸ ਤਰ੍ਹਾਂ ਮਾਹੌਲ ਦੇਖਦੇ ਆ ਸਰੂਰ ਹਲਕੇ ਦਾ ਮਾਹੌਲ ਆ ਜਿਹੜਾ ਬਹੁਤ ਵਧੀਆ ਮਾਹੌਲ ਬਣਿਆ ਵਾ ਇਸ ਤਰ੍ਹਾਂ ਹੀ ਖੰਡੂਰ ਸਾਹਿਬ ਦੇ ਵਿੱਚ ਵੀ ਮਾਹੌਲ ਵਧੀਆ ਬਣਿਆ ਜਾ ਹੋਰ ਵੀ ਜਿੰਨਾ ਥਾਵਾਂ ਦੇ ਉੱਤੇ ਆਪਣੇ ਉਮੀਦਵਾਰ ਖੜੇ ਆ ਚਾਰਚਪਰੇ ਮਾਹੌਲ ਬਣਿਆ ਵਾ ਸੋ ਐਸ ਵਾਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਰਲ ਕੇ ਜ਼ੋਰ ਲਾਉਣਾ ਪੈਣਾ ਜਿੱਥੇ ਵੀ ਜਾਣੇ ਆ ਪਿੰਡਾਂ ਦੇ ਵਿੱਚ ਆਮ ਤੌਰ ਤੇ ਇਹ ਗੱਲ ਸੁਣਨ ਨੂੰ ਮਿਲਦੀ ਆ ਲੋਕਾਂ ਕੋਲੋਂ ਕਿ ਅਸੀਂ ਮਨ ਬਣਾਈ ਬੈਠੇ ਆਂ ਅਸੀਂ ਸਾਰਿਆਂ ਨੂੰ ਦੇਖ ਲਿਆ ਹੁਣ ਐਸ ਵਾਰ ਮੌਕਾ ਜਿਹੜਾ ਉਹ ਤੁਹਾਨੂੰ ਦੇਣਾ ਲੰਮੇ ਸਮੇਂ ਬਾਅਦ ਮਾਨਸਾ ਉਹਨੂੰ ਮੌਕਾ ਦੇਣਾ ਸੋ ਹੁਣ ਆਪਣੇ ਕੋਲ ਜਿਹੜੀ ਸਮੱਸਿਆ ਆ ਰਹੀ ਆ ਆਪਣੇ ਕੋਲ ਸਮੱਸਿਆ ਇਹ ਹੀ ਆ ਰਹੀ ਆ ਵੀ ਇਹਨਾਂ ਕੋਲੇ ਪਿੰਡਾਂ ਦੇ ਵਿੱਚ ਮੈਂਬਰ ਸਰਪੰਚ ਚੇਅਰਮੈਨ ਪ੍ਰਧਾਨ ਸਾਬਕਾ ਪ੍ਰਧਾਨ ਮਜੂਤਾ ਐਮ ਐਲ ਏ ਕਈ ਪਾਰਟੀਆਂ ਕੋਲੇ ਸਾਬਕਾ ਐਮ ਐਲ ਏ ਹਲਕਾ ਅਨਚਾਰਜ ਬਹੁਤ ਬਹੁਤ ਬੰਦੇ ਇਹਨਾਂ ਕੋਲੇ ਹਲਕਿਆਂ 'ਚ ਬੈਠੇ ਆ ਉਹ ਪੂਰਾ ਜੋਰ ਵੀ ਲਾ ਰਹੇ ਆ ਪਰ ਉਹਨਾਂ ਦਾ ਜੋਰ ਮੈਂ ਦੇਖ ਰਿਹਾ ਕੰਮ ਵੀ ਨਹੀਂ ਕਰਦਾ ਹੁਣ ਅੱਜ ਮੈਂ ਜੋਧਪੁਰ ਆਇਆ ਹੁਣ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਪੋਚੇ ਵੀ ਇਹੀ ਗੱਲ ਸੁਣਨ ਨੂੰ ਮਿਲੀ ਵੀ ਲੋਕ ਛੇਪੋ ਛੇਪੀ ਸ਼ਰਮੋ ਸ਼ਰਮੀ ਜਾ ਮੂਮਤ ਤੇ ਨੂੰ ਇਹਨਾਂ ਨਾਲ ਤੁਰੇ ਤਾ ਫਿਰਦੇ ਆ ਪਰ ਲੋਕ ਇਹਨਾਂ ਸਾਰੀਆਂ ਰਵੈਤੀ ਪਾਰਟੀਆਂ ਤੋਂ ਜਿਹੜੀਆਂ ਨੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਰਾਜ ਕੀਤਾ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਆਪ ਪਾਲੇ ਹੋਣ ਜਿਹੜੇ ਹੁਣ 25 26 ਮਹੀਨਿਆਂ ਤੋਂ ਇੱਥੇ ਰਾਜ ਕਰ ਰਹੇ ਆ ਬੁਰੀ ਤਰ੍ਹਾਂ ਲੋਕ ਅੱਕ ਚੁੱਕੇ ਆ ਥੱਕ ਚੁੱਕੇ ਆ ਸੋ ਹੁਣ ਆਪਾਂ ਨੂੰ ਹੰਬੜਾ ਮਾਰਨ ਦੀ ਲੋੜ ਆ ਤਾਂ ਕਿ ਸਾਡੇ ਲੋਕਾਂ ਦੀ ਆਵਾਜ਼ ਸਾਡੇ ਹੱਕਾਂ ਲਈ ਸਾਡੇ ਅਧਿਕਾਰਾਂ ਲਈ ਸਾਡੇ ਪੰਜਾਬ ਲਈ ਪੰਜਾਬੀਅਤ ਲਈ ਸਾਡੇ ਪਾਣੀਆਂ ਲਈ ਸਾਡੇ ਪੰਦੀ ਸਿੰਘਾਂ ਲਈ ਸਾਡੀ ਰਾਜਧਾਨੀ ਲਈ ਸਾਡੇ ਡੈਮਾਂ ਲਈ ਪੰਜਾਬ ਦੇ ਅੰਦਰ ਪੰਜਾਬੀਆਂ ਦੇ ਹੱਕ ਰਾਖਵੇਂ ਕਿਵੇਂ ਕਰਨੇ ਆ ਇਹਨਾਂ ਲਈ ਜਿਸ ਤਰ੍ਹਾਂ ਆਪਾਂ ਦੇਖਦੇ ਆ ਕਿ ਹਰ ਪਾਸਿਓਂ ਪੰਜਾਬੀਆਂ ਦੇ ਹੱਕ ਜਿਹੜੇ ਉਹ ਮਾਰੇ ਜਾ ਰਹੇ ਆ ਖੋਹੇ ਜਾ ਰਹੇ ਆ ਨੌਕਰੀਆਂ ਦੇ ਪੱਖ ਤੋਂ ਆਪਾਂ ਦੇਖਦੇ ਆਂ ਕਿ ਗੈਰ ਪੰਜਾਬੀ ਬੰਦੇ ਇੱਥੇ ਭਰਤੀ ਕੀਤੇ ਜਾ ਰਹੇ ਆ ਜਾਂ ਗੈਰ ਪੰਜਾਬੀ ਬੰਦੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਗਹਿਰੀ ਤੇ ਡੂੰਗੀ ਸਾਜ਼ਿਸ਼ ਦੇ ਤਹਿਤ ਵਸਾਏ ਜਾ ਰਹੇ ਆ ਤਾਂ ਕਿ ਪੰਜਾਬ ਦੀ ਡੈਮੋਗ੍ਰਾਫੀ ਹੈ ਜਿਹੜੀ ਭੂਗੋਲ ਸਥਿਤੀ ਹੈ ਜਿਹੜੀ ਪੰਜਾਬ ਦੀ ਉਹ ਬਦਲੀ ਜਾ ਸਕੇ ਆਪਾਂ ਲੰਮੇ ਸਮੇਂ ਤੋਂ ਦੇਖ ਰਹੇ ਆ ਕਿ ਜੇ ਆਪਾਂ ਮਾਨਸਾ ਤੋਂ ਇਲਾਵਾ ਜੈਕਰ ਦਾ ਬੰਦਾ ਹੋਊਗੀ ਹੋਰ ਕਹਿ ਸਕਦੇ ਆ ਮਾਲਾ ਮੋਟਾ ਬੋਲਿਆ ਹੋਣਾ ਇਹਦਾ ਆਪਣੇ ਕੋਲੇ 13 ਲੋਕ ਸਭਾ ਮੈਂਬਰ ਆ 7 ਰਾਸ ਸਭਾ ਮੈਂਬਰ ਆ 20 ਮੈਂਬਰਾਂ ਦੇ ਵਿੱਚੋਂ ਬਾਕੀ ਮੈਂਬਰ ਉੱਥੇ ਜਾ ਕੇ ਚੁੱਪ ਹੀ ਕਰ ਜਾਂਦੇ ਆ ਕਿਸੇ ਦੀ ਹਾਜ਼ਰੀ 2% ਹੈ ਕਿਸੇ ਦੀ 4% ਹੈ ਕਿਸੇ ਨੇ 5 ਸਾਲਾਂ ਚ ਚਾਰ ਸਵਾਲ ਪੁੱਛਿਆ ਕਿਸੇ ਨੇ ਅੱਠ ਪੁੱਛੇ ਸੋ ਸਾਡੇ भेजे ਹੋਏ ਨਮਾਇंदे ਦਾ ਫਰਜ਼ ਕੀ ਬਣਦਾ ਹੱਕ ਕੀ ਬਣਦਾ ਕੰਮ ਕੀ ਆ ਉੱਥੇ ਜਿਸ ਤਰ੍ਹਾਂ ਆਪਾਂ ਦੇਖਦੇ ਆਂ ਲੋਕ ਸਭਾ ਸ਼ਾਸਨ ਜਿੰਨੇ ਵੀ ਦੱਖਣ ਭਾਰਤ ਦੇ ਵਿੱਚੋਂ ਐਮਪੀ ਆਉਂਦੇ ਆ ਬੰਗਾਲ ਤੋਂ ਐਮਪੀ ਆਉਂਦੇ ਆ ਉਹ ਆਪਣੇ ਸੂਬੇ ਦੀ ਗੱਲ ਆਪਣੇ ਲੋਕਾਂ ਦੀ ਗੱਲ ਆਪਣੇ ਹੱਕਾਂ ਦੀ ਗੱਲ ਇੱਕ ਠੋਕ ਕੇ ਰੱਖਦੇ ਆ ਸਾਡੇ ਵਾਲੇ ਚੁੱਪ ਹੀ ਕਰ ਜਾਂਦੇ ਆ ਜਿਵੇਂ ਕਿ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜਿਹੜੇ ਇਹਨਾਂ ਨੇ 7 ਰਾਜ ਸਭਾ ਮੈਂਬਰ ਭੇਜੇ ਆ ਉਹਨਾਂ ਚੋਂ ਇੱਕ ਐਮਪੀ ਐ ਬਲਵੀਰ ਸਿੰਘ ਸੀਚੇਵਾਲ ਵਾਤਾਵਰਣ ਪ੍ਰੇਮੀ ਦੇ ਤੌਰ ਤੇ ਜਾਣੇ ਜਾਂਦੇ ਆ ਧਰਤੀ ਹਵਾ ਪਾਣੀ ਬਚਾਉਣ ਦੀ ਗੱਲ ਕਰਦੇ ਆ ਪਿੱਛੇ ਜੇ ਸੈਂਟਰ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਜੰਗਲਾਂ ਦੀ ਕਟਾਈ ਦਾ ਉਹ ਪਹਿਲਾਂ ਬੈੱਲ ਲੈ ਕੇ ਆਏ ਜਦੋਂ ਬੈੱਲ ਆਇਆ ਤਾਂ ਅਸੀਂ ਕੁਝ ਬੰਦੇ ਬਲਵੀਰ ਸਿੰਘ ਸੀਚੇਵਾਲ ਕੋਲ ਭੇਜੇ ਵੀ ਜੰਗਲਾਂ ਦੀ ਕਟਾਈ ਆ ਜਿਹੜੀ ਪਹਿਲਾਂ ਹੀ ਬਹੁਤ ਹੋ ਚੁੱਕੀ ਆ ਵਾਤਾਵਰਨ ਪਹਿਲਾਂ ਹੀ ਖਰਾਬ ਆ ਜਿਵੇਂ ਆਪਾਂ ਤੁਹਾਡੇ ਯਾਦ ਹੋਣਾ ਪਿੱਛੇ ਜੇ ਮੱਤੇਵਾੜਾ ਜੰਗਲ ਬਚਾਉਣ ਲਈ ਲੰਮੀ ਮਿਹਨਤ ਚੱਲੀ ਸੀ ਤਾਂ ਅਸੀਂ ਸਿਚੀਵਾਲ ਕੋਲ ਬੰਦੇ ਭੇਜੇ ਤੇ ਉਹਨਾਂ ਨੂੰ ਕਿਹਾ ਸ੍ਰੇਹਾ ਲਾਇਆ ਸਾਡਾ ਉਹਨਾਂ ਨੇ ਜਾ ਕੇ ਵੀ ਜਿਹੜਾ ਨਵਾਂ ਬਿੱਲ ਆ ਰਿਹਾ ਹੈ ਜੰਗਲਾਂ ਦੀ ਕਟਾਈ ਨੂੰ ਲੈ ਕੇ ਸਰਕਾਰ ਲਿਆ ਰਹੀ ਆ ਕਾਨੂੰਨ ਬਣਾ ਰਹੀ ਹੈ ਵੀ ਜੰਗਲ ਜਿਹੜੇ ਹੋ ਜਦੋਂ ਮਰਜ਼ੀ ਉਹਨ ਸਰਕਾਰ ਕੱਟ ਸਕਦੀ ਹੈ ਪਹਿਲਾਂ ਕਾਨੂੰਨ ਸੀ ਕੇ ਜੰਗਲਾਂ ਦੀ ਕਟਾਈ ਨਹੀਂ ਹੋ ਸਕਦੀ ਤਾਂ ਬਲਵੀਰ ਸੋਸਿਚੇ ਵਾਲ ਨੇ ਇੱਕ ਗੱਲ ਕਈ ਮੋੜ ਕੇ ਬੰਦਿਆਂ ਨੂੰ ਕਿ ਜੀ ਮੈਂ ਤਾਂ ਨਹੀਂ ਬੋਲ ਸਕਦਾ ਤੁਸੀਂ ਰਾਗਵ ਚੱਡਾ ਜੀ ਨੂੰ ਪੁੱਛ ਲਓ ਜੇ ਉਹ ਕੁਝ ਕਹਿ ਦੇਣਗੇ ਹਦਾਇਤ ਕਰ ਦੇਣਗੇ ਤਾਂ ਅਸੀਂ ਬੋਲ ਦੇਾਂਗੇ ਜਣੇ ਜਿਹੜੇ ਸਾਡੇ ਬੰਦੇ ਜਾਂਦੇ ਆ ਜਾਂ ਤਾਂ ਡੰਮੀ ਬੰਦੇ ਜਾਂਦੇ ਆ ਕਿਸੇ ਹੁਕਮ ਦੇ ਗੁਲਾਮ ਬੰਦੇ ਨੇ ਉਹਨਾਂ ਦੇ ਕਹੇ ਤੋਂ ਹੀ ਬੋਲਦੇ ਨੇ ਜੋ ਕਹਿਣਗੇ ਬੋਲਦੇ ਆ ਜੋ ਨਾ ਕਹਿਣਗੇ ਨਹੀਂ ਬੋਲਦੇ ਜਾਬਰ ਸਾਡੇ ਬੰਦੇ ਜਿਹੜੇ ਜਾਣਦੇ ਨੇ ਉਹ ਬੰਦੇ ਜਾਣਦੇ ਇਹ ਜਿਹਾ ਜਿਹਨੂੰ ਪਤਾ ਹੀ ਨਹੀਂ ਹੈਗਾ ਵੀ ਗੱਲ ਕੀ ਕਰਨੀ ਆ ਪ੍ਰਸ਼ਨ ਕਿਹੜਾ ਕਰਨਾ ਸਵਾਲ ਕਿਹੜਾ ਕਰਨਾ ਜਵਾਬ ਕੀ ਲੈਣਾ ਮੁਰੇ ਬੈਠਾ ਕੌਣ ਹੈ ਹੁਣ ਮੁਰੇ ਬੋਦੀਰ ਕੇ ਬੈਠੇ ਆ ਚਾਹ ਹਰ ਕੇ ਬੈਠੇ ਆ ਸਪੀਕਰ ਬੈਠਾ ਹੈ ਉਹਨਾਂ ਦੇ ਸਾਹਮਣੇ ਬੈਸੇ ਕੰਗਾਂ ਨਗਾ ਤਾਂ ਨੀਵੀਆਂ ਪਾਈ ਜਾਂਦੀਆਂ ਨੇ ਜਾ ਕੇ ਹੁਣ ਵਿਚਾਰੇ صدیق ਵਰਗੇ ਲੋਕਾਂ ਨੇ ਐਪੀ ਬਣਾ ਕੇ ਭੇਜੇ ਉਹ ਜਾ ਕੇ ਸੌਂ ਹੀ ਜਾਂਦੇ ਆ ਉੱਥੇ ਬਾਹਰ ਪੱਤਰਕਾਰ ਸਵਾਲ ਪੁੱਛਦਾ ਵੀ ਭਾਈ ਕੋਈ ਅੰਦਰ ਸਵਾਲ ਜਵਾਬ ਹੋਇਆ ਕੀ ਗੱਲਬਾਤ ਹੋਈ ਕੋ ਸਵਾਲ ਪੁੱਛਿਆ ਉਹ ਕਹਿੰਦੇ ਸਾਡਾ ਮੋਢਾ ਉਤਰ ਗਿਆ ਕੈਸੇ ਕੈਸੇ ਬੰਦੇ ਗਏ ਆ ਹੁਣ ਤੱਕ ਜੇ ਤੁਸੀਂ ਲੋਕ ਸਭਾ ਦਾ ਹੁਣ ਤੱਕ ਦਾ ਰਿਕਾਰਡ ਦੇਖੋਗੇ ਤਾਂ ਬਹੁਤ ਥੋੜੇ ਬੰਦੇ ਨੇ ਜਿਨ੍ਹਾਂ ਨੇ ਜਾ ਕੇ ਪੰਜਾਬ ਦੀ ਗੱਲ ਕੌਮ ਦੀ ਗੱਲ ਕੀਤੀ ਹੈ ਸਾਡੇ ਹੱਕਾਂ ਦੀ ਗੱਲ ਕੀਤੀ ਹੈ ਨੇ ਬਾਕੀ तकरीबन 5 ਸਾਲ ਕਲੀਆਂ ਤਨਖਾਹਾਂ ਲੈ ਕੇ ਭੱਤੇ ਪੁੱਤੇ ਲੈ ਕੇ ਆਪਣਾ ਸਾਮਾ ਨਗਾ ਦਿੰਦੇ ਆ ਸੋ ਇਹ ਤਾਂ ਜਿਹੜੇ ਵੱਡੇ ਪੱਦਰ ਦੇ ਮਸਲੇ ਨੇ ਪੰਜਾਬ ਦੇ ਸੰਦਰਭ ਵਿੱਚ ਮਸਲੇ ਨੇ ਜੋ ਲਗਾਤਾਰ ਕੇਂਦਰ ਦੀ ਸਰਕਾਰ ਆ ਜਿਹੜੀ ਜਿਹੜੀ ਮਰਜ਼ੀ ਹੋਵੇ ਜਿਹੜੀ ਨਵੀਂ ਵੀ ਆਊਗੀ ਉਹਨੇ ਵੀ ਇਹੇ ਕੁਛ ਕਰਨਾ ਹੈ ਲਗਾਤਾਰ ਜਿਹੜਾ ਕੇਂਦਰੀਕਰਨ ਹੋ ਰਿਹਾ ਸੂਬਿਆਂ ਦੇ ਵੱਧ ਅਧਿਕਾਰਾਂ ਦੇ ਉੱਤੇ ਡਾਕੇ ਵੱਜ ਰਹੇ ਨੇ ਮੈਂ ਹਣ ਉਹ ਮਸਲੇ ਜਿਹੜੇ ਅਹਿਮ ਮਸਲੇ ਨੇ ਪੰਜਾਬ ਦੇ ਮੈਂ ਜਿਹੜੇ ਹਰ ਪਿੰਡ ਦੇ ਵਿੱਚ ਜਾ ਕੇ ਗੱਲ ਕਰਦਾ ਕਿ ਸਾਡੇ ਪਾਣੀ ਖੋ ਕੇ ਬਾਹਰਲੇ ਸੂਬਿਆਂ ਨੂੰ ਦੇ ਦਿੱਤੇ ਗਏ। ਪਲਾਸਟਾਰ ਨੂੰ ਤਿੰਨ ਨਹਿਰਾਂ ਸਾਡੀਆਂ ਭਰੀਆਂ ਜਾਂਦੀਆਂ। ਤੇ ਮੈਂ ਤਲਵੰਡੀ ਹਲਕੇ ਦੇ ਪਿੰਡਾਂ ਸਾਰਿਆਂ ਜਾ ਕੇ ਆਇਆ। ਮੈਂ ਸਿੰਘੋ ਵੀ ਗਿਆ, ਲੈਰੀ ਗਿਆ, ਨਗਲੇ ਗਿਆ। ਉੱਚੇ ਤਾਂ ਮੈਂ ਦੇਖਿਆ ਲੋਕਾਂ ਦੇ ਘਰੇ ਟੈਂਕੀਆਂ ਬਣਾਈਆਂ ਹੋਈਆਂ ਨੇ ਪਾਣੀ ਵਾਲੀਆਂ। ਜਦੋਂ ਨਹਿਰ ਚ ਬੰਦੀ ਆਉਂਦੀ ਹੈ ਤਾਂ 700-700 ਰੁਪਏ ਦੀ ਟੈਂਕੀ ਪਾਣੀ ਵਾਲੀ ਮੁੱਲ ਪਵਾਉਂਦੇ ਨੇ 20-20 ਰੁਪਏ ਦੇ ਤੋੜੇ ਮੁੱਲ ਪਾਣੀ ਵਾਲੇ ਲੈਂਦੇ ਨੇ ਜانے ਇੱਕ ਪਾਸੇ ਆਪਣੇ ਕੋਲੇ ਪੀਣ ਵਾਲਾ ਪਾਣੀ ਵੀ ਹੈ ਨਹੀਂ ਤੇ ਦੂਜੇ ਪਾਸੇ ਸਾਡਾ ਪਾਣੀ 47 ਤੋਂ ਲੈ ਕੇ ਲੁੱਟਿਆ ਗਿਆ ਖੋਇਆ ਗਿਆ ਇਹ ਮੈਂ ਬੜੇ ਲੰਮੇ ਸਮੇਂ ਤੋਂ ਬੋਲਦਾ ਆ ਰਿਹਾ ਕਿ ਧਰਤੀ ਹੇਠਾਂ ਲਗਾਤਾਰ ਸਾਡਾ ਪਾਣੀ ਮੁੱਕ ਰਿਹਾ ਪਾਤਰ ਸੁੱਕ ਰਹੇ ਆ ਹਰ ਸਾਲ 5-7 ਫੁੱਟ ਪਾਣੀ ਥੱਲੇ ਚਲੇ ਜਾਂਦਾ ਆਉਣ ਵਾਲੇ 18-20 ਸਾਲ ਬਾਅਦ ਬਹੁਤ ਵੱਡਾ ਸੰਕਟ ਖੜਾ ਹੋਣਾ ਪਾਣੀ ਦਾ ਪੰਜਾਬ ਦੇ ਅੰਦਰ ਪਰ ਇਸ ਮੁੱਦੇ ਦੇ ਉੱਤੇ ਸਾਡੇ ਲਈ ਬੋਲਣ ਵਾਲਾ ਕੋਈ ਬੰਦਾ ਹੈ ਨਹੀਂ ਦੱਸੋ ਕੋਈ ਬੰਦਾ ਹੁਣ ਤੱਕ ਜਿਹੜਾ ਉੱਚੇ ਬਾਹ ਖੜੀ ਕਰਕੇ ਬੋਲਿਆ ਹੋਵੇ ਕਿ ਸਾਡੇ ਪਾਣੀਆਂ ਦੀ ਲੁੱਟ ਹੈ ਜਿਹੜੀ ਲਗਾਤਾਰ ਕਿਤੀ ਕੀ 47 ਤੋਂ ਲੈ ਕੇ ਇਹ ਕਿਉਂ ਕੀਤੀ ਗਈ ਜਦੋਂ ਕਿ ਦੁਨੀਆ ਦੇ ਜਿਹੜੇ ਅੰਤਰਰਾਸ਼ਟਰੀ ਕਾਨੂੰਨ ਨੇ ਜਿਹਨੂੰ ਆਪਾਂ ਰਾਇਪਰਿੰਗ ਕਾਨੂੰਨ ਕਹਿੰਦੇ ਆ ਪੂਰੀ ਦੁਨੀਆ ਦੇ ਪਾਣੀ ਦੀ ਵੰਡ ਉਹਨਾਂ ਕਾਨੂੰਨਾਂ ਮੁਤਾਬਕ ਹੋਈ ਪਰ ਪੰਜਾਬ ਦੇ ਪਾਣੀ ਦੀ ਵੰਡ ਵੇਲੇ ਕਾਨੂੰਨ ਕਿੱਥੇ ਸੀ ਨਹੀਂ ਬੋਲ ਰਿਹਾ ਤੂੰ ਚੰਡੀਗੜ੍ਹ ਦੀ ਗੱਲ ਕਰਦੇ ਆਪਾਂ 60 40 ਦਾ ਨਿਪਾਤ ਹੈ ਹਰਿਆਣੇ ਦੇ ਨਾਲ ਹੁਣ ਚੰਡੀਗੜ੍ਹ ਦੇ ਵਿੱਚ ਮੈਨੂੰ ਲੱਗਦਾ ਕਿ 60 ਤਾਂ ਬਹੁਤ ਦੂਰ ਦੀ ਗੱਲ ਆ 5 7% ਵੀ ਪੰਜਾਬ ਨਹੀਂ ਰਹਿ ਗਿਆ ਨਾ ਨੌਕਰੀਆਂ ਚ ਰੋਜ਼ਗਾਰ ਚ ਐਸੀ ਨਜ਼ਰ ਨਹੀਂ ਆਉਂਦਾ ਪੰਜਾਬ ਚ ਚੰਡੀਗੜ੍ਹ ਚ ਪੰਜਾਬੀ ਬੋਲੀ ਉੱਥੇ ਮਾਰਤੀ ਨਾ ਦਫ਼ਤਰਾਂ ਚ ਕੰਮ ਹੁੰਦਾ ਬੋਲੀ ਚ ਨਾ ਉੱਥੇ ਕੋਈ ਬੋਰਡ ਆਤੇ ਉਹ ਵੀ ਥੱਲੇ ਨਜ਼ਰ ਆਉਂਦੀ ਆ ਮਾੜੀ ਮੁੱਟੀ ਲਿਖੀ ਸਾਰਾ ਹਿਮਾਚਲ ਆ ਕੇ ਉੱਥੇ ਕਾਬਜ਼ ਹੋ ਗਿਆ ਕਮਾਲ ਦੀ ਗੱਲ ਦੇਖੋ ਪੰਜਾਬ ਨਾਲ ੱੱਕੇ ਦੀ ਗੱਲ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ ਜਾ ਕੇ ਕੈਪਟਨ ਨੂੰ ਮਿਲਿਆ ਉਹ ਮੁੱਖ ਮੰਤਰੀ ਹੁੰਦੇ ਸੀ ਚੰਨੀ ਨੂੰ ਮਿਲਿਆ ਮੁੱਖ ਮੰਤਰੀ ਹੁੰਦੇ ਸੀ ਭਵੰਤ ਨੂੰ ਮਿਲਿਆ ਮੁੱਖ ਮੰਤਰੀ ਸੀ ਮੈਂ ਕਹਾ ਜਿਵੇਂ ਹਿਮਾਚਲ ਦਾ ਕਾਨੂੰਨ ਹੈ ਕਿ ਹਿਮਾਚਲ ਦੇ ਵਿੱਚ ਜਾ ਕੇ ਬਾਹਰਲਾ ਬੰਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ ਬਾਹਰਲਾ ਬੰਦਾ ਜਾ ਕੇ ਜ਼ਮੀਨ ਨਹੀਂ ਲੈ ਸਕਦਾ ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਆਪਾਂ ਰਾਜਸਥਾਨ 'ਚ ਵੀ ਨਹੀਂ ਜਾ ਕੇ ਜ਼ਮੀਨ ਲੈ ਸਕਦੇ ਪਿਛਲੇ 10 ਸਾਲ ਦਾ ਰਿਕਾਰਡ ਹੈ 70000 ਬੰਦਾ ਹਿਮਾਚਲ ਦਾ ਪੰਜਾਬ 'ਚ ਆ ਕੇ ਸਰਕਾਰੀ ਨੌਕਰੀਆਂ ਲੈ ਗਿਆ 70000 ਬੰਦਾ ਤੇ ਹਿਮਾਚਲ ਦੇ ਵਿੱਚ ਬੋਨਾ ਫੜ ਲਾਗੂ ਹੁੰਦਾ ਹੈ ਬੋਨਾ ਫੜ ਸਰਟੀਫਿਕੇਟ ਤੋਂ ਭਾਅ ਹੈ ਵੀ ਜਿਹੜਾ ਪੀੜੀਦਰ ਪੀੜੀ ਪੀੜੀਦਰ ਪੀੜੀ ਕਈ ਦਹਾਕਿਆਂ ਤੋਂ ਬੰਦਾ ਰਹਿ ਰਿਹਾ ਉਹ ਬੰਦਾ ਅਪਲਾਈ ਕਰ ਸਕਦਾ ਹੁਣ ਤੁਸੀਂ ਕੱਲ ਪਰਸੋਂ ਦੀ ਖਬਰ ਪੜ੍ਹੀ ਹੋਣੀ ਹੈ ਹਾਈ ਕੋਰਟ ਨੇ ਜਿਹੜਾ ਈਟੀਟੀ ਵਾਲਾ ਰੱਦ ਕੀਤਾ ਪੇਪਰ ਭਰਤੀ ਰੱਦ ਕੀਤੀ ਹੈ ਜਿਹੜਾ ਸਾਨੂੰ ਜਿਹੜਾ ਅਨਸਾਫ਼ ਹੈ ਉਹ ਇਹਦੇ ਕੋਰਟਾਂ ਚ ਵੀ ਨਹੀਂ ਮਿਲਦਾ ਪਰ ਜ਼ਿੰਮੇਵਾਰ ਕੌਣ ਲੋਕ ਨੇ ਮੈਂ ਉਦੋਂ ਬੜਾ ਰੌਲਾ ਪਾਇਆ ਸੀ ਵੀ 350 ਬੰਦਾ 12 ਉਹ ਲਿਆ ਕੇ ਪਹਿਲਾ ਮਿਲਟਰੀ ਫੋਰਸਾਂ ਦੇ ਵਿੱਚੋਂ ਸਿੱਧੇ ਇੰਸਪੈਕਟਰ ਭਰਤੀ ਕੀਤੇ ਗਏ ਡੀਐਸਪੀ ਭਰਤੀ ਕੀਤੇ ਗਏ ਸਿਪਾਹੀ ਹੌਲਦਾਰ ਐਸਐਸਆਈ ਭਰਤੀ ਕੀਤੇ ਗਏ ਮਰਜ਼ ਕੀਤੇ ਗਏ ਪੰਜਾਬ ਪੁਲਿਸ ਚ ਉਸ ਵੇਲੇ ਮੈਂ ਇਹ ਮੰਗ ਲੈ ਕੇ ਮੁੱਦਾ ਲੈ ਕੇ ਚੰਨੀ ਨੂੰ ਮਿਲਿਆ ਸੀ ਵੀ ਇਹ ਪੰਜਾਬ ਦੇ ਨੌਜਵਾਨਾਂ ਦੇ ਹੱਕਾਂ ਦੇ ਉੱਤੇ ਡਾਕਾ ਹੈ ਸਾਡੇ ਨੌਜਵਾਨਾਂ ਛੜਕਾਂ ਦੇ ਲੁੱਲਦੇ ਨੇ ਟੈਂਕੀਆਂ ਦੇ ਜਿਹੜੇ ਬੈਠੇ ਨੇ ਇੱਕ ਤਾਂ ਇਹ ਮੁੱਦੇ ਨੇ ਜਿਹੜੇ ਸਾਨੂੰ ਉੱਥੇ ਠਾਉਣੇ ਬਣਦੇ ਆ ਦੂਜੇ ਜਿਹੜੇ ਸਾਡੇ ਲੋਕਲ ਪੱਧਰ ਦੇ ਮੁੱਦੇ ਆ ਪਿੰਡ ਪੱਧਰ ਦੇ ਮੁੱਦੇ ਮੁੱਦੇ ਨੇ ਜਿਵੇਂ ਆਪਾਂ ਜਿਹੜੀ ਫੈਕਟਰੀ ਲੱਗੀ ਆ ਮੈਂ ਉੱਥੇ ਵੀ ਗਿਆ ਸੀਗਾ ਪਿੰਡ 'ਚ ਲਹਿਰੀ ਲੱਗੀ ਐ ਇੱਕ ਟਾਇਰ ਸਾਰਨ ਵਾਲੀ ਇੱਥੇ ਵੀ ਲੱਗੀ ਆ ਜੀ ਇਹ ਤਾਂ ਬਹੁਤ ਜਿਆਦਾ ਗੱਲ ਆ ਟਾਇਰ ਸਾਰਨ ਵਾਲੀ ਇੱਥੇ ਵੀ ਲੱਗੀ ਆ ਬਹੁਤ ਆ ਆਪਣੇ ਬਿਚੇ ਆਪਰ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਨੇ ਉਹ ਫੈਕਟਰੀਆਂ ਜ਼ਹਿਰ ਦੇ ਰਹੀਆਂ ਸਾਨੂੰ ਸਾਨੂੰ ਦਾ ਫਾਇਦਾ ਨਹੀਂ ਕੋਈ ਨਾ ਫੈਕਟਰੀਆਂ ਦਾ ਉਧਰ ਰੁਜ਼ਗਾਰਤਾ ਮਿਲ ਰਿਹਾ ਗੈਰ ਪੰਜਾਬੀਆਂ ਨੂੰ ਪ੍ਰਵਾਸੀਆਂ ਨੂੰ ਜ਼ਹਿਰ ਸਾਨੂੰ ਦੇਤੀ ਔਰ ਆਮਰ ਫੈਕਟਰੀ ਦੇ ਕੋਲੇ ਕੀ ਹਾਲਾਤ ਆ ਉਹਨਾਂ ਪਿੰਡਾਂ ਜਿਵੇਂ ਮੈਂ ਜਾ ਕੇ ਆ ਆਪਣਾ ਜੱਜਲ ਹੋ ਗਿਆ ਆ ਰਾਮਸਰਾ ਫੁੱਲੋ ਕਣਕਵਾਲ ਗਿਆਨਾਂ ਉਨਾ ਪਿੰਡਾਂ ਦੇ ਵਿੱਚ ਦੇਖੋ ਵੀ ਧਰਤੀ ਦੇ ਥੱਲੇ ਪਾਣੀ ਦੇ ਹਾਲਾਤ ਕੀ ਬਣ ਗਏ ਕੋ ਸਾਰਾ ਜ਼ਹਿਰ ਕੈਮੀਕਲ ਉਹ ਥੱਲੇ ਪਾਈ ਜਾਂਦੇ ਦੇਖੋ ਜਿੰਨੀਆਂ ਫੈਕਟਰੀਆਂ ਜਿੰਨੀ ਇੰਡਸਟਰੀ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀ ਪਾਬੰਦੀਆਂ ਲਾਈਆਂ ਉਹ ਸਾਰੀ ਇੰਡਸਟਰੀ ਲਿਆ ਕੇ ਇੱਥੇ ਲੁਧਿਆਣੇ ਲਾਤੀ ਜਾਂ ਪੰਜਾਬ ਚ ਹੋਰ ਚਾਰਚਪਰੇ ਲਾਤੀ ਉਹ ਪਾਣੀ ਸਾਡੇ ਚਾਹੇ ਦਰਿਆਵਾਂ ਦੇ ਹੋਣ ਚਾਹੇ ਧਰਤੀ ਹੇਠਲੇ ਹੋਣ ਚਾਹੇ ਸਾਡੀ ਧਰਤੀ ਹੋਵੇ ਚਾਹੇ ਸਾਡੀ ਹਵਾ ਹੋਵੇ ਸਾਰਾ ਜਰੀਲਾ ਕਰਦਾ ਹੁਣ ਅਸਲ ਮੁੱਦੇ ਦਾ ਸਾਡੇ ਇਹ ਨੇ ਮੇਰਾ ਸਵਾਲ ਇਹ ਆ ਵੀ ਆਪਾਂ ਜਿਹੜੇ ਸਾਰੇ ਆਪਾਂ ਨੂੰ ਉੱਠ ਕੇ ਲੜਨ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਦੀ ਖਾਤਰ ਤਾਂ ਸਾਡਾ ਇਹ ਪੰਜਾਬ ਸਾਡੀ ਹੋਂਦ ਸਾਡਾ ਵजूद ਜਿਉਂਦਾ ਰਹਿਣਾ ਜੇ ਆਪਾਂ ਅੱਜ ਚੁੱਪ ਕਰਕੇ ਘਰਾਂ 'ਚ ਬੜ ਗਏ ਵੀ ਆਪਾਂ ਪਾਣੀ ਤੋਕੀ ਲੈਣਾ ਆਪਰ ਰੁਜ਼ਗਾਰ ਨੌਕਰੀਆਂ ਤੋਂ ਕੀ ਲੈਣਾ ਨਸ਼ੇ ਦਾ ਮੁੱਦਾ ਕਿੰਦਾ ਕੱਡਾ ਵੱਡਾ ਮੁੱਦਾ ਤੁਸੀਂ ਦੇਖੋ ਵੀ ਕਮਾਲ ਦੀ ਗੱਲ ਦੇਖੋ ਕਿਵੇਂ ਨਸ਼ੇ ਦਾ ਮੁੱਦਾ ਗਾਇਬ ਕਰ ਦਿੱਤਾ ਗਿਆ ਅੱਜ ਮੀਡੀਆ ਦੇ ਵਿੱਚ ਕੋਈ ਚਰਚਾ ਨਹੀਂ ਸਿਆਸੀ ਬੰਦੇ ਨਹੀਂ ਨਸ਼ੇ ਤੇ ਬੋਲਦੇ ਜਾ ਕੇ ਪਤਾ ਵੀ ਜੇ ਬੋਲਾਂਗੇ ਘਿਰਾਂਗੇ ਲੋਕ ਸਵਾਲ ਪੁੱਛਣਗੇ ਵੀ ਭਾਈ 10 ਸਾਲ ਇਥੇ ਬਾਦਲਾਂ ਨੇ ਰਾਜ ਕੀਤਾ ਉਦੋਂ ਥੋੜੇ ਰਾਜ ਵੇਲੇ ਵਿਕਿਆ ਫਿਰ ਗੁਟਕਾ ਸਾਫ ਫੜ ਕੇ ਸੌਖਾ ਆਦੀ ਕੈਪਟਨ ਨੇ ਬਹੰਡੇ ਪੰਜ ਸਾਲ ਰਾਜ ਕਰ ਗਿਆ ਉਦੋਂ ਹੀ ਵਿਕਦਾ ਰਿਆ ਫਿਰ ਭਵੰਤ ਵੇਲੇ ਵੀ ਇਹੀ ਹੋਇਆ ਵਿਚਾਰਾ ਮਹੀਨਾ ਖਤਮ ਕਰਦਾਂਗੇ 26 ਮਹੀਨੇ ਹੋ ਗਏ ਨਹੀਂ ਰੋਕਿਆ ਜਾਣੇ ਦੋ ਸਰਕਾਰਾਂ ਜੇ ਆਪਾਂ ਕਹਿ ਲਗੇ ਕੈਪਟਨ ਦੀ ਸਰਕਾਰ ਤੇ ਭਵੰਤ ਦੀ ਸਰਕਾਰ ਦੋ ਸਰਕਾਰਾਂ ਚਿੱਟੇ ਨੂੰ ਮੁੱਦਾ ਬਣਾ ਕੇ ਬਣੀਆਂ ਨੇ ਪਰ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ ਰੋਜ਼ ਆਪਾਂ ਦੇਖਦੇ ਆ ਨੌਜਵਾਨ ਪਤ ਮਾਵਾਂ ਦੇ ਮਰ ਰਹੇ ਆ ਸੋ ਅਸਲ ਜਿਹੜੇ ਮੁੱਦੇ ਆ ਮੁੱਦਿਆਂ ਦੇ ਉੱਤੇ ਗੱਲ ਨਹੀਂ ਹੋ ਰਹੀ ਮੁੱਦਾ ਹੀਣ ਰਾਜਨੀਤੀ ਹੋ ਰਹੀ ਆ ਸੋ ਇਸ ਕਰਕੇ ਆਪਾਂ ਸਾਰਿਆਂ ਨੇ ਤਾਕੜੇ ਹੋ ਕੇ ਹਮਲਾ ਮਾਰਨਾ ਮੈਂ ਹਮੇਸ਼ਾ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਹਰ ਵਕਤ ਮੈਂ ਤੁਹਾਡੇ ਨਾਲ ਖੜੂ ਮੈਂ ਪਹਿਲਾਂ ਵੀ ਖੜਦਾ ਆਇਆ ਬਿਨਾ ਆਪਾਂ ਕਿਸੇ ਪਾਵਰਾਂ ਤੋਂ ਬਿਨਾ ਤਾਕਤਾਂ ਤੋਂ ਆਪਾਂ ਲੜਦੇ ਆਏ ਆਂ ਚਾਹੇ ਕਿਸਾਨੀ ਮੋਰਚੇ ਦੌਰਾਨ ਹੋਵੇ ਚਾਹੇ ਡਟੇਰੇ ਡਾਕਟਰਾਂ ਦੇ ਮਸਲੇ ਹੋਣ ਚਾਹੇ ਸਕੂਲਾਂ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਨੂੰ ਮਾਰਨ ਦੀ ਗੱਲ ਹੋਵੇ ਚਾਹੇ ਉਹ ਜਿਹੜਾ ਲਫਾਫਾ ਨਹਿਰਾਂ 'ਚ ਪਾਉਂਦੇ ਨੇ ਕੰਕਰੀਟ ਪਾ ਕੇ ਪੱਕੀਆਂ ਕਰਦੇ ਨੇ ਨਹਿਰਾਂ ਉਹ ਵੀ ਆਪਾਂ ਲੜੇ ਲੜਾਈ ਫਰੀਪੁਰ ਦੇ ਵਿੱਚ 2 ਮਹੀਨੇ ਉੱਥੇ ਬੈਠੇ ਉਹ ਵੀ ਆਪਾਂ ਲਫਾਫਾ ਜਿਹੜਾ ਨਹਿਰ ਚ ਪਾਉਣ ਤੋਂ ਰੋਕਿਆ ਸੋ ਲਗਾਤਾਰ ਚਾਹੇ ਨਸ਼ਿਆਂ ਦੇ ਖਿਲਾਫ ਹੋਵੇ ਆਪਾਂ ਲੜਦੇ ਆਏ ਆ ਪਰ ਆਪਾਂ ਨੂੰ ਸਮੱਸਿਆ ਇਹ ਆਉਂਦੀ ਰਹੀ ਆ ਹੁਣ ਜੇ ਡਾਕਟਰਾਂ ਖਿਲਾਫ ਲੈਣੇ ਡਾਕਟਰਾਂ ਨੇ ਜਾ ਕੇ ਪਰਚੇ ਕਰਾਤੇ ਕਿਉਂਕਿ ਆਪਾਂ ਇੱਕ ਆਮ ਬੰਦੇ ਸੀ ਉਹਨਾਂ ਨੇ ਜਾ ਕੇ ਪਰਚਾ ਕਰਾਤਾ ਜੇ ਬਤੌਰ ਐਮਪੀ ਇੱਕ ਮੈਂਬਰੀ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਜਾਊਗਾ ਕਿਸੇ ਡਾਕਟਰ ਦੇ ਕੋਲੇ ਹਸਪਤਾਲ ਦੇ ਵਿੱਚ ਕਿਸੇ ਸਕੂਲ ਦੇ ਵਿੱਚ ਕਿਸੇ ਯੂਨੀਵਰਸਿਟੀ ਦੇ ਵਿੱਚ ਕਿਸੇ ਕਾਲਜ ਦੇ ਵਿੱਚ ਕੋਈ ਦੇ ਮਕਦਮਾ ਨਹੀਂ ਦਰਜ ਹੋਣਾ ਉਹ ਇੱਕ ਪ੍ਰੋਟੋਕੋਲ ਹੁੰਦਾ ਇੱਕ ਪਾਵਰ ਹੁੰਦੀ ਆ ਤੁਹਾਡੇ ਕੋਲ ਸੰਵਿਧਾਨਕ ਉਹਦਾ ਕਿ ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ ਤੁਸੀਂ ਜਾ ਕੇ ਕੋਈ ਜਗ੍ਹਾ ਦੇ ਉੱਤੇ ਚੈੱਕ ਕਰ ਸਕਦੇ ਹੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਬਾਅਦ ਚੜ ਕੇ ਜ਼ੋਰ ਲਾਉਣਾ ਪੈਣਾ ਤੁਸੀਂ ਇਹ ਸਮਝੋ ਵੀ ਆਪਾਂ ਹੁਣ ਚੋਣਾਂ ਸੀ ਲੜ ਰਹੇ ਹਾਂ ਮਗਰ ਉਹ ਪਹਿਲਾ ਨਵੇੜਾ ਵੀ ਹਲਕਾ ਬਹੁਤ ਵੱਡਾ ਹੈ 650 ਪਿੰਡ ਹੈ ਉਹ ਲੰਬੀ ਹਲਕਾ ਸ਼ੁਰੂ ਹੁੰਦਾ ਹੈ ਫਾਜ਼ਿਲਕਾ ਤੋਂ 10 ਕਿਲੋਮੀਟਰ ਉਰਲੇ ਪਾਸਿਓ ਤੇ ਇੱਧਰ ਦੇਖੋ ਕੁਲਰੀਆਂ ਬਰੇਟਾ ਪਰ ਆਪਾਂ ਇਹਨਾਂ ਸਾਰਿਆਂ ਨਾਲੋਂ ਤਕੜੇ ਆ ਆਪਣੇ ਕੋਲੇ 100 ਪਿੰਡ ਬਚਿਆ ਹੈ 550 ਪਿੰਡ ਆਪਾਂ ਜਾ ਚੁੱਕੇ ਜਿੱਥੇ 200 ਵੋਟ ਦੀ ਵੀ ਕੋਟਾਣੀ ਬੈਠੀ ਹੈ ਆਪਾਂ ਉੱਥੇ ਵੀ ਗਏ ਲੰਬੀਚ ਮੈਂ ਗਿਆ ਲੰਬੀਚ ਘੱਟੋ ਘੱਟ 15-20 ਪਿੰਡ ਇਹ ਜੇ ਹੋਣਗੇ ਜਿੱਥੇ ਉਹ ਕਹਿੰਦੇ ਬੀਬਾ ਨੂੰ 15 ਸਾਲ ਹੋ ਗਏ ਜੇਦੀ ਨੂੰ ਸਾਡੇ ਕੋਲ ਇੱਕ ਵਾਰੀ ਵੀ ਨਹੀਂ ਆਈ ਪਰ ਆਪਾਂ ਤੁਰੇ ਬਹੁਤ ਚਿਰਦੇ ਆ ਆਪਾਂ ਤਕਰੀਬਨ ਸਾਰੇ ਪਿੰਡ ਸਾਰੇ ਹਲਕੇ ਇੱਕ ਵਾਰੀ ਢੇੜਾ ਦੇ ਤਾ ਅਗਲਾ ਢੇੜਾ ਜਿਹੜਾ ਦੁਬਾਰਾ ਫੇਰ ਆਪਾਂ ਸ਼ੁਰੂ ਕਰਦੇ ਆ ਇਸ ਤੋਂ ਬਾਅਦ ਆਪਾਂ ਬੈਠ ਕੇ ਮੀਟਿੰਗ ਵੀ ਕਰਨੀ ਆ ਜੇ ਤੁਹਾਡੇ ਕੋਲ ਕੋਈ ਸੁਝਾਅ ਹੈ ਸੋਡੇ ਦਿਮਾਗ ਦੇ ਵਿੱਚ ਕੋਈ ਗੱਲ ਹੈਗੀ ਆ ਵੀ ਆਪਾਂ ਨੂੰ ਇਸ ਤਰੀਕੇ ਨਾਲ ਚਲਾਣਾ ਪੈਣਾ ਕਿਉਂਕਿ ਆਪਾਂ ਤਕਰੀਬਨ ਨਵੇਂ ਆ ਸਾਫ਼ ਜੀ ਗੱਲ ਇਹ ਆ ਇਹ ਹਾਂਡੇ ਹੋਏ ਨੇ ਕਹੇ ਸਾਲ ਤੋਂ ਇੱਥੇ ਲੱਗੇ ਹੋਏ ਨੇ ਇਹਨਾਂ ਕੋਲ ਸਾਰੀਆਂ ਤਕੜਮ ਬਾਜ਼ੀਆਂ ਨੇ ਪਤਾ ਇਹਨਾਂ ਨੂੰ ਵੀ ਕਿਹੜਾ ਬੰਦਾ ਕਿਹਦੇ ਨਾਲ ਜੁੜਿਆ ਕਿਹੜਾ ਬੰਦਾ ਕਿਹਦੇ ਨਾਲ ਜੁੜਿਆ ਸੋ ਪਰ ਆਪਾਂ ਨੂੰ ਸਾਰਿਆਂ ਦੀ رائے ਦੇ ਨਾਲ ਸੁਝਾਵਾਂ ਦੇ ਨਾਲ ਚੱਲਣਾ ਪੈਣਾ ਸੋ ਮੈਂ ਫਿਰ ਅਖੀਰ ਤੇ ਧੰਨਵਾਦ ਕਰਦਾ ਸਾਰਿਆਂ ਦਾ ਜੈਦਰ ਸਾਹਿਬ ਬੈਠੇ ਆ ਬਾਬਾ ਜੀ ਬੈਠੇ ਆ ਜਿੰਨੇ ਬਾਈ ਜੀ ਹੋਣੀ ਬੈਠੇ ਆ ਇਹਨਾਂ ਨੇ ਪ੍ਰਾਰਲਾ ਕੀਤਾ ਤੁਸੀਂ ਸਾਰੇ ਚੱਲ ਕੇ ਆਏ ਹੋ ਤੁਹਾਡਾ ਧੰਨਵਾਦ ਆ ਹੁਣ ਆਪਾਂ ਤਲਵੰਡੀ ਦੇ ਵਿੱਚ ਮੈਂ ਸੋਚਦਾ ਸੀਗਾ ਕਿ ਭਾਨਾ ਸਿੰਘ ਸਿੱਧੂ ਨੂੰ ਭੇਜ ਦਿੱਤਾ ਜਾਵੇ ਇੱਕ ਵਾਰੀ ਪੂਰੀ ਤਲਵੰਡੀ ਦਾ ਘੇੜਾ ਲਵਾ ਦਈਏ ਜਾਂ ਮੁੰਡਾ ਝੋਟਾ ਮਾਨਸ ਵਾਲਾ ਉਹਦਾ ਘੇੜਾ ਲਵਾ ਦਈਏ ਮੈਂ ਹੌਲੀ ਹੌਲੀ ਮੈਂ ਵੀ ਇੱਕ ਵਾਰੀ ਨੰਗਣਾ ਦਾ ਪਊਗਾ ਪੂਰਾ ਤੂਫਾਨ ਆ ਗੋ ਫੇਰ ਇਹ ਜਿਹੜਾ ਪੂਰਾ ਹੋਣਾ ਗੱਲਾਂ ਬਾਤਾਂ ਤਕਰੀਬਨ ਤਕਰੀਬਨ ਹੋ ਗਈਆਂ ਉਹ ਪਹੁੰਚ ਗਈਆਂ ਲੋਕਾਂ ਤੱਕ ਸੋਸ਼ਲ ਮੀਡੀਆ ਰਾਹੀਂ ਵੀ ਪਹੁੰਚ ਗਈਆਂ ਆਪਾਂ ਪਿੰਡੋਂ ਪਿੰਡੀ ਜਾ ਕੇ ਵੈਸੇ ਵੀ ਪਹਚਾਤ ਲਈ ਸਿਰਸ ਕਰਕੇ ਹੁਣ ਥੋੜਾ ਹੀ ਫਰਜ ਬਣਦਾ ਵੀ ਜਿੱਥੇ ਆਪਣੀਆਂ ਰਿਸ਼ਤੇਦਾਰੀਆਂ ਨੇ ਪੂਰੇ ਬਠਿੰਡੇ ਜ਼ਿਲ੍ਹੇ ਚ ਮਾਨਸਾ ਜ਼ਿਲ੍ਹੇ ਚ ਮੁਕਸਰ ਜ਼ਿਲ੍ਹੇ ਦਾ ਹਲਕਾ ਲੰਬੀ ਚ ਉੱਥੇ ਵੀ ਜ਼ੋਰ ਲਾਉਣਾ ਪਊ ਸੋ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ